ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਗੌੜੀ ਕਬੀਰ ਜੀ। ਜਬ ਹਮ ਏਕੋ ਏਕ ਕਰ ਜਾਣਿਆ,
ਜਬ ਹਮ, ਇੱਥੇ ਵਿਸਰਾਮ ਹੈ, ਏਕੋ ਏਕ ਕਰ ਜਾਣਿਆ।
ਤਬ ਲੋਗਹਿ ਕਾਹੇ ਦੁਖ ਮਾਨਿਆ। ਹਮ ਅਪੱਤਹਿ ਆਪਣੀ ਪਤ ਖੋਈ,
ਹਾਂ, ਅਪਤਹ ਨਹੀਂ ਕਹਿਣਾ, ਇਹ ਐੜੇ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਹੈ। ਹਮ ਅਪਤਹ, ਇੱਥੇ ਵਿਸਰਾਮ ਹੈ, ਆਪਣੀ ਪਤ ਖੋਈ।
ਹਮਰਾ ਖੋਜ ਪਰਹ ਮਤ ਕੋਈ। ਰਹਾਵ। ਹਮ ਮੰਦੇ ਮੰਦੇ ਮਨ ਮਾਹੀ, ਸਾਜ ਪਾਤ ਕਾਹੂ ਸਿਉ ਨਾਹੀ। ਪਤ ਅਪਤ ਤਾ ਕੀ ਨਹੀਂ ਲਾਜ,
ਇਹ ਜਿਹੜਾ ਪਤ ਅਪਤ ਜਿਹੜੇ ਪਦ ਹਨ, ਇਹ ਦਰਮਿਆਨੇ ਜੇ ਉਚਾਰਨ ਕਰਨੇ ਹਨ, ਨਾ ਬਹੁਤਾ ਕੱਸ ਕੇ ਨਾ ਬਹੁਤੇ ਪੋਲੇ, ਦਰਮਿਆਨਾ ਜਿਹਾ ਉਚਾਰਨ ਕਰਨਾ ਹੈ। ਪਤ ਅਪਤ ਤਾ ਕੀ ਨਹੀਂ ਲਾਜ।
ਤਬ ਜਾਣਹੁਗੇ ਜਬ ਉਗਰੈ ਗੋ ਪਾਜ।
ਹਾਂਜੀ, ਇਹ ਵੀ ਪਾਠ ਧਿਆਨ ਨਾਲ ਬੋਲਣਾ ਹੈ। ਤਬ ਜਾਣੋਗੇ ਜਬ ਉਗਰੈ ਗੋ, ਜਬ ਉਗਰੈ ਗੋ ਪਾਜ, ਯਾਨੀ ਥੋੜਾ ਜਿਹਾ ਕੱਸ ਕੇ ਬੋਲਣਾ ਹੈ ਤੇ ਘੱਗਾ ਵਿੱਚ ਬੋਲਣਾ ਹੈ।
ਕਹੋ ਕਬੀਰ ਪਤ ਹਰ ਪਰਵਾਨ, ਸਰਬ ਤਿਆਗ ਭਜ ਕੇਵਲ ਰਾਮ।
ਗੌੜੀ ਕਬੀਰ ਜੀ। ਨਗਨ ਫਿਰਤ ਜੋ ਪਾਈਐ ਜੋਗ, ਬਾਨ ਕਾ ਮਿਰਗ ਮੁਕਤ ਸਭ ਹੋਗ। ਕਿਆ ਨਾਗੇ ਕਿਆ ਬਾਧੇ ਚਾਮ, ਜਬ ਨਹੀਂ ਚੀਨਸ ਆਤਮ ਰਾਮ। ਰਹਾਉ। ਮੂਡ ਮੁੰਡਾਏ ਜੋ ਸਿੱਧ ਪਾਈ। ਪਹਿਲਾ ਮੂਡ ਪਦ ਹੈ, ਦੂਜਾ ਟਿੱਪੀ ਲੱਗੀ ਹੋਈ ਹੈ ਮੁੰਡਾਏ, ਧਿਆਨ ਨਾਲ ਉਚਾਰਨ ਕਰਨਾ, ਮੂੰਡ ਨਹੀਂ ਕਹਿਣਾ, ਮੂਡ ਮੁੰਡਾਏ ਜੋ ਸਿੱਧ ਪਾਈ। ਮੁਕਤੀ ਭੇੜ ਨਾ ਗਈਆ ਕਾਈ, ਬਿੰਦ ਰਾਖ ਜੋ ਤਰੀਐ ਭਾਈ। ਖੁਸਰੈ ਕਿਉ ਨਾ ਪਰਮਗਤ ਪਾਈ। ਇਹ ਵਿਸਰਾਮ ਖੁਸਰੈ, ਇੱਥੇ ਵਿਸਰਾਮ ਲਾਉਣਾ ਹੈ। ਖੁਸਰੈ ਕਿਉ ਨਾ ਪਰਮਗਤ ਪਾਈ। ਕਹੋ ਕਬੀਰ ਸੁਨੋ ਨਰ ਭਾਈ, RAM ਨਾਮ ਬਿਨ ਕਿਨ ਗਤ ਪਾਈ।
ਗੌੜੀ ਕਬੀਰ ਜੀ। ਸੰਧਿਆ ਪ੍ਰਾਤ ਇਸਨਾਨ ਕਰਾਹੀ।
ਇਹ ਥੱਲੇ ਜਿਹੜਾ ਹੇਠਾ ਸੱਸੇ ਦੇ ਹੈ ਨਾ, ਇਹ ਨੰਨਾ ਉਚਾਰਨ ਕਰਨਾ ਹੈ, ਇਸਨਾਨ ਕਰਾਹੀ।
ਸੰਧਿਆ ਪ੍ਰਾਤ ਇਸਨਾਨ ਕਰਾਹੀ, ਜਿਉ ਭਏ ਦਾਦੁਰ ਪਾਣੀ ਮਾਹੀ। ਜੋ ਪੈ RAM
ਜੋ ਪੈ
ਜੋ ਪੈ RAM RAM ਰਤ ਨਾਹੀ, ਤੇ ਸਭ ਧਰਮ ਰਾਏ ਕੈ ਜਾਹੀ। ਰਹਾਉ। ਕਾਇਆ ਰਤ ਬਹੁ ਰੂਪ ਰਚਾਹੀ।
ਰਤ, ਕਾਇਆ ਰਤ ਬਹੁ ਰੂਪ ਰਚਾਹੀ। ਬਹੁ ਰੂਪ ਜਿਹੜਾ ਪਾਠ ਹੈ, ਇਹ ਸੰਬੰਧਕ ਪਾਠ ਹੈ।
ਕਾਇਆ ਰਤ ਬਹੁ ਰੂਪ ਰਚਾਹੀ, ਤਿਨ ਕੋ ਤਿਨ ਕੋ ਦਇਆ ਸੁਪਨੈ ਭੀ ਨਾਹੀ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤੇਨ ਕਉ ਦਇਆ ਸੁਪਨੈ ਭੀ ਨਾਹੀ।
ਤਿਨ ਕੋ ਦਇਆ ਸੁਪਨੈ ਭੀ ਨਾਹੀ। ਚਾਰ ਚਰਨ ਕਹੈ ਬਹੁ ਆਗਰ।
ਬਹੁ ਕਹੈ ਬਹੁ ਆਗਰ।
ਚਾਰ ਚਰਨ ਕਹੈ ਬਹੁ ਆਗਰ, ਸਾਧੂ ਸੁਖ ਪਾਵਹਿ ਕਲ ਸਾਗਰ।
ਸਾਧੂ ਸੁਖ ਪਾਵਹਿ ਕਾਲ ਸਾਗਰ।
ਸਾਧੂ ਸੁਖ ਪਾਵਹਿ ਕਲ ਸਾਗਰ। ਕਹੁ ਕਬੀਰ ਚਾਰ ਚਰਨ ਕਹੈ ਬਹੁ ਆਗਰ, ਸਾਧੂ ਸੁਖ ਪਾਵਹਿ ਕਲ ਸਾਗਰ। ਕਹੋ ਕਬੀਰ ਬਹੁ ਕਾਇ ਕਰੀਜੈ, ਸਰਬ ਸੋ ਛੋੜ।
ਸਰਬਸ ਛੋੜ ਪਾਠ ਇਕੱਠਾ ਹੀ ਹੈ, ਸਰਬਸ ਛੋੜ।
ਸਰਬ ਸੋ ਛੋੜ ਮਹਾਰਸ ਪੀਜੈ।
ਕਬੀਰ ਜੀ ਗੌੜੀ। ਕਿਆ ਜਪ ਕਿਆ ਤਪ ਕਿਆ ਬ੍ਰਤ ਪੂਜਾ, ਜਾ ਕੈ ਹਿਰਦੈ ਭਾਉ ਹੈ ਦੂਜਾ। ਰੇ ਜਨ ਮਨ ਮਾਧੋ ਸਿਉ ਲਾਈਐ, ਚਤੁਰਾਈ ਨ ਚਤੁਰਭੁਜ ਪਾਈਐ।
ਚਤੁਰਾਈ ਇੱਥੇ ਵਿਸਰਾਮ ਲਾ ਦੇਣਾ। ਚਤੁਰਾਈ ਨਾ ਚਤੁਰਭੁਜ ਪਾਈਐ।
ਰਹਾਉ। ਪਰ ਹਰ ਲੋਭ ਅਰ ਲੋਕਾਚਾਰ, ਪਰ ਹਰ ਕਾਮ ਕ੍ਰੋਧ ਅਹੰਕਾਰ। ਕਰਮ ਕਰਤ ਬਧੇ ਅਹੰਮੇਵ।
ਬਦੇ, ਇਹ ਬੱਦੇ ਨਹੀਂ ਕਹਿਣਾ, ਪੋਲਾ ਹੀ ਉਚਾਰਨ ਕਰਨਾ ਹੈ। ਕਰਮ ਕਰਤ ਬਦੇ ਅਹੰਮੇਵ।
ਕਰਮ ਕਰਤ ਬਧੇ ਅਹੰਮੇਵ, ਮਿਲ ਪਾਥਰ ਕੀ ਕਰਹੀ ਸੇਵ। ਕਹੁ ਕਬੀਰ ਭਗਤ ਕਰ ਪਾਇਆ, ਭੋਲੇ ਭਾਇ ਮਿਲੇ ਰਘੁਰਾਇਆ।
ਗੌੜੀ ਕਬੀਰ ਜੀ ਗਰਭਵਾਸ ਮਹਿ ਕੁਲ ਨਹੀਂ ਜਾਤੀ।
ਹਾਂ, ਗਰਭਵਾਸ ਮਹਿ ਕੋਲ ਨਹੀਂ ਜਾਤੀ, ਕੋਲ ਪੋਲਾ ਬੋਲਣਾ, ਜਾਤੀ ਕਸ ਕੇ।
ਬ੍ਰਹਮ ਬ੍ਰਹਮ ਬਿੰਦ ਤੇ ਸਭ ਉਤਪਾਤੀ। ਕਹੁ ਰੇ ਪੰਡਿਤ ਬਾਹਮਨ ਕਬ ਕੇ ਹੋਏ।
ਹਾਂ, ਕਹੋ ਰੇ ਪੰਡਿਤ ਬਾਹਮਣ ਕਬ ਕੇ ਹੋਏ।
ਬਾਹਮਨ ਕਹਿ ਕਹਿ ਜਨਮ ਮਤ ਖੋਏ। ਰਹਾਉ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ।
ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ।
ਤੋ ਆਨ ਬਾਟ ਕਾਹੇ ਨਹੀਂ ਆਇਆ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਕਹੋ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰਾ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।